ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਵੈਸੇ ਤਾਂ ਆਪਾਂ ਇੱਕ ਰੀਲ ਦੇ ਜ਼ਰੀਏ ਤੇ ਪੋਸਟ ਦੇ ਜ਼ਰੀਏ ਤੁਹਾਨੂੰ ਮੁਬਾਰਕਾਂ ਦੇ ਦਿੱਤੀਆਂ ਸੀ। ਜਿਹੜੇ ਸੱਜਣ ਮਿੱਤਰ ਨਵੇਂ ਜੁੜਨਗੇ, ਉਹਨਾਂ ਨੂੰ ਵੀ ਜਿਹੜੀਆਂ ਲੋਹੜੀ ਦੀਆਂ ਮੁਬਾਰਕਾਂ ਨੇ ਜੀ। ਤੇ ਇਹ ਲੋਹੜੀ ਦਾ ਤਿਉਹਾਰ ਹਰ ਘਰ ਦੇ ਵਿੱਚ ਹਰ ਖੁਸ਼ੀ ਦੇ ਲਈ ਮਨਾਇਆ ਜਾਂਦਾ ਜੀ, ਕਿਉਂਕਿ ਤੁਸੀਂ ਇਤਿਹਾਸ ਸਾਰੇ ਜਾਣਦੇ ਹੋ। ਆਪਾਂ ਲੰਬੀ ਜ਼ਿਆਦਾ ਗੱਲਬਾਤ ਨਾ ਲਿਆਂਦੇ ਹੋਏ ਇਸ ਤਿਉਹਾਰ ਦੀਆਂ ਸਾਰਿਆਂ ਨੂੰ ਗੱਲਬਾਤ ਜਿਹੜਾ ਲੱਖ ਲੱਖ ਵਧਾਈਆਂ ਦਿੰਦੇ ਆ ਜੀ, ਮੁਬਾਰਕਾਂ ਦਿੰਦੇ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਤੁਹਾਡੇ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਪਰਮਾਤਮਾ ਆਵੇ ਤੇ ਤੁਸੀਂ ਇਸੇ ਤਰ੍ਹਾਂ ਇਹ ਹਰ ਤਰ੍ਹਾਂ ਦਾ ਜਿਹੜਾ ਕੋਈ ਵੀ ਤਿਉਹਾਰ ਆਉਂਦਾ ਉਸ ਨੂੰ ਇਸੇ ਤਰ੍ਹਾਂ ਮਾਣਦੇ ਰਹੋ। ਤੇ ਪਹਿਲਾਂ ਆਪਾਂ ਸਕੂਲਾਂ ਦੀਆਂ ਛੁੱਟੀਆਂ ਬਾਰੇ ਗੱਲਬਾਤ ਕਰ ਦਈਏ ਜੀ, ਕਿਉਂਕਿ ਸਕੂਲਾਂ ਦੀਆਂ ਛੁੱਟੀਆਂ ਬਾਰੇ ਕਾਫੀ ਬੱਚਿਆਂ ਦੇ ਜਿਹੜੇ ਇਸ ਚੀਜ਼ ਦੇ ਉੱਤੇ ਮੈਸੇਜ ਵੀ ਸੀ ਤੇ ਆਪਾਂ ਨੂੰ ਇਸ ਚੀਜ਼ ਦੇ ਬਾਰੇ ਆਪਣੇ ਦੇ ਉੱਤੇ ਆਸ ਵੀ ਸੀ, ਕਿਉਂਕਿ ਆਪਾਂ ਪਹਿਲਾਂ ਹੀ ਲਿਖ ਕੇ ਪਾਇਆ ਹੁੰਦਾ ਕਿ ਜਿਹੜੀਆਂ ਸਕੂਲਾਂ ਦੀਆਂ ਛੁੱਟੀਆਂ ਜਦੋਂ ਵੀ update ਆਉਂਦੀ ਆ ਕੋਈ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਪਹਿਲਾਂ ਕਰਾਂਗੇ ਜੀ ਤੁਹਾਡੇ ਨਾਲ, ਤੁਹਾਡੇ ਤੱਕ ਪੋਸਟ ਵੀ ਪਾਵਾਂਗੇ। ਵੈਸੇ ਤਾਂ ਆਪਾਂ ਪਹਿਲਾਂ ਹੀ ਜਾਣਕਾਰੀ ਜਿਹੜੀ ਉਹ ਦੇ ਦਿੱਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਅਫਵਾਹਾਂ ਬਹੁਤ ਜ਼ਿਆਦਾ ਫੈਲ ਜਾਂਦੀਆਂ ਨੇ ਤੇ ਉਹਨਾਂ ਦੇ ਉੱਤੇ ਧਿਆਨ ਨਾ ਦਿਆ ਕਰੋ, ਸੁਚੇਤ ਰਹਿਣ ਦੀ ਕੋਸ਼ਿਸ਼ ਕਰਿਆ ਕਰੋ। ਠੀਕ ਆ ਜੀ। ਤੇ ਆਪਾਂ ਜਿਹੜੀ ਗੱਲਬਾਤ ਆ ਉਹ ਅੱਜ ਦੱਸ ਦਈਏ ਤੁਹਾਨੂੰ ਕਿ ਕੱਲ੍ਹ ਤੋਂ ਜਿਹੜੇ ਸਕੂਲ ਨੇ ਉਹ ਪੁਰਾਣੇ ਸਮੇਂ ਦੇ ਮੁਤਾਬਕ, ਜਿਵੇਂ ਕਿ ਪਹਿਲਾਂ ਸਕੂਲ ਖੁੱਲ੍ਹਦੇ ਸੀ ਆਮ ਵਾਂਗ, ਉਸੇ ਤਰ੍ਹਾਂ ਸਕੂਲ ਨੇ ਜਿਹੜੇ ਕੱਲ੍ਹ ਨੂੰ ਖੁੱਲ੍ਹਣਗੇ, ਚਾਹੇ ਉਹ ਸਰਕਾਰੀ ਨੇ, ਚਾਹੇ ਮਾਨਤਾ ਪ੍ਰਾਪਤ ਨੇ, ਚਾਹੇ ਏਡਡ, ਜਿਹੜੇ ਵੀ ਸਕੂਲ ਨੇ ਉਹ ਸਾਰੇ ਕੱਲ੍ਹ ਤੋਂ ਪੰਜਾਬ ਦੇ ਵਿੱਚ ਜਿਹੜੇ ਖੁੱਲ੍ਹਣਗੇ ਜੀ। ਤੇ ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜੇ ਸਕੂਲ ਨੇ ਕਿਤੇ ਕੱਲ੍ਹ ਨੂੰ ਖੁੱਲ੍ਹਣਗੇ, ਕਿਤੇ ਪੰਦਰਾਂ ਤਰੀਕ ਤੋਂ ਬਾਅਦ ਖੁੱਲ੍ਹਣਗੇ। ਇਸ ਤਰ੍ਹਾਂ ਜਿਹੜੇ ਸਕੂਲ ਨੇ ਉਹ ਖੁੱਲ੍ਹਣੇ ਸ਼ੁਰੂ ਹੋ ਗਏ ਨੇ, ਕਿਉਂਕਿ ਮੌਸਮ ਵਿਭਾਗ ਦੇ ਮੁਤਾਬਕ ਚੱਲੀਏ ਤਾਂ ਜਿਹੜੀ ਉਹ ਠੰਡ ਹੈ ਉਹ ਦੋ ਚਾਰ ਦਿਨ ਹੋਰ ਲਗਾਤਾਰ ਇਸੇ ਤਰ੍ਹਾਂ, ਜਿਵੇਂ ਕਿ ਹੁਣ ਜ਼ੀਰੋ ਡਿਗਰੀ ਦੇ ਕਰੀਬ ਜਿਹੜਾ ਅੱਜ ਤਾਪਮਾਨ ਹੈ ਗਿਆ, ਉਹ ਉਸ ਦੇ ਮੁਤਾਬਕ ਆਪਾਂ ਗੱਲ ਕਰੀਏ ਤਾਂ ਤਾਪਮਾਨ ਜਿਹੜਾ ਕਾਫੀ ਖੇਤਰਾਂ ਦੇ ਵਿੱਚ ਜ਼ੀਰੋ ਡਿਗਰੀ ਤੋਂ ਲੈ ਕੇ ਇੱਕ ਡਿਗਰੀ, ਦੋ ਡਿਗਰੀ, ਤਿੰਨ ਡਿਗਰੀ, ਚਾਰ ਡਿਗਰੀ ਤੱਕ ਜਿਹੜਾ ਪਹੁੰਚਿਆ। ਇਸ ਤਰ੍ਹਾਂ ਜਿਹੜਾ ਕਿ ਆਮ ਨਾਲੋਂ ਘੱਟ ਚੱਲ ਰਿਹਾ ਤਾਪਮਾਨ, ਬਹੁਤ ਜ਼ਿਆਦਾ ਜਿਹੜਾ ਗਿਰਾਵਟ ਦੇ ਵਿੱਚ ਚੱਲ ਰਿਹਾ। ਤੇ ਇਸ ਕਰਕੇ ਸਕੂਲ ਨੇ ਜਿਹੜੇ ਉਹ ਖੁੱਲ੍ਹਣਗੇ ਜ਼ਰੂਰ ਜੀ। ਇਹ ਨਹੀਂ ਹੈਗਾ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਹੁਣ। ਸਿਰਫ ਪਹਾੜੀ ਖੇਤਰਾਂ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿੱਥੇ ਬਰਫ਼ਬਾਰੀ ਹੋ ਰਹੀ ਆ, ਉਹਨਾਂ ਖੇਤਰਾਂ ਦੇ ਵਿੱਚ ਜ਼ਰੂਰ ਸਕੂਲਾਂ ਨੂੰ ਛੁੱਟੀਆਂ ਜਿਹੜੀਆਂ ਉਹ ਸਤਾਰਾਂ ਤਰੀਕ ਤੱਕ ਪਹਿਲਾਂ ਹੀ ਕੀਤੀਆਂ ਹੋਈਆਂ ਨੇ। ਉਹਦੇ ਬਾਰੇ ਵੀ ਆਪਾਂ ਪਹਿਲਾਂ ਹੀ ਜਾਣਕਾਰੀ ਦਿੱਤੀ ਸੀ, ਜੋ ਕਿ ਜੋ ਉੱਥੋਂ ਦੀਆਂ ਸਰਕਾਰਾਂ ਵੱਲੋਂ ਜਿਹੜੀ ਇਹ ਜਾਣਕਾਰੀ ਪਹਿਲਾਂ ਹੀ ਦਿੱਤੀ ਹੋਈ ਹੈ ਜੀ। ਬਾਕੀ ਮੌਸਮ ਦੇ ਬਾਰੇ ਗੱਲਬਾਤ ਕਰੀਏ ਆਪਾਂ, ਮੌਸਮ ਆ ਜਿਹੜਾ ਉਹ ਠੰਡ ਵਾਲਾ ਲਗਾਤਾਰ ਚੌਵੀ ਤੋਂ ਅਠਤਾਲੀ ਘੰਟੇ ਹੋਰ ਜਾਰੀ ਰਹੂਗਾ, ਜਿਹਦੇ ਵਿੱਚ ਕੋਰਾ ਵੀ ਪਊਗਾ ਜੀ, ਧੁੰਦ ਵੀ ਪਊਗੀ ਤੇ ਤਾਪਮਾਨ ਵੀ ਇਸੇ ਤਰ੍ਹਾਂ ਰਹਿਣਗੇ। ਤਾਪਮਾਨ ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਕਿ ਕੱਲ੍ਹ ਨੂੰ ਪੰਦਰਾਂ ਤਰੀਕ ਹੋ ਜੂਗੀ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਕ ਦੋ ਡਿਗਰੀ ਜਿਹੜੇ ਜਾਂ ਅੱਧ ਇੱਕ ਅੱਧਾ ਡਿਗਰੀ ਵਧਣਗੇ, ਅਦਰਵਾਈਜ਼ ਹਜੇ ਵੀਹ ਤਰੀਕ ਤੱਕ ਇਸੇ ਤਰ੍ਹਾਂ ਜਿਹੜੇ ਤਾਪਮਾਨ ਰਹਿਣ ਦੀ ਉਮੀਦ ਬਣੀ ਹੋਈ ਹੈ, ਕਿਉਂਕਿ ਤਾਪਮਾਨ ਜਿਹੜੇ ਵੀਹ ਡਿਗਰੀ ਦੇ ਕਰੀਬ ਚੱਲ ਰਹੇ ਨੇ ਜੀ, ਸੌਰੀ ਤਾਪਮਾਨ ਜ਼ੀਰੋ ਡਿਗਰੀ ਤੋਂ ਲੈ ਕੇ ਦੋ ਚਾਰ ਡਿਗਰੀ ਤੱਕ ਜਿਹੜੇ ਚੱਲ ਰਹੇ ਨੇ ਰਾਤਾਂ ਦੇ। ਦਿਨ ਦੇ ਤਾਪਮਾਨ ਨੇ ਜਿਹੜੇ ਉਹ ਵੀ ਕੋਈ ਜ਼ਿਆਦਾ ਨਹੀਂ ਹੈਗੇ ਜੀ, ਅੱਠ ਨੌ ਡਿਗਰੀ ਤੋਂ ਲੈ ਕੇ ਬਾਰਾਂ ਤੇਰਾਂ ਡਿਗਰੀ ਤੱਕ ਜਿਹੜੇ ਰਾਤ ਦਿਨ ਦੇ ਤਾਪਮਾਨ ਨੇ ਉਹ ਦਰਜ ਕੀਤੇ ਜਾ ਰਹੇ ਨੇ। ਇਸ ਕਰਕੇ ਜਿਹੜੇ ਠੰਡ ਪੱਖੋਂ ਆ ਮੌਸਮ ਵਿਭਾਗ ਵੱਲੋਂ ਅਲਰਟ ਹੈ ਉਹ ਜਾਰੀ ਹੈ ਜੀ। ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ ਅੱਜ ਤੋਂ। ਕੱਲ੍ਹ ਨੂੰ ਜਿਹੜੇ ਸਕੂਲ ਨੇ ਉਹ ਆਮ ਵਾਂਗ ਖੁੱਲਣਗੇ। ਸਾਰੇ ਬੱਚੇ ਆਪਣਾ ਆਪਣਾ ਜਿਹੜਾ ਬੈਗ ਆ ਉਸ ਨੂੰ ਤਿਆਰ ਕਰਕੇ ਰੱਖਣ ਜੀ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ, ਚਲੋ ਜਦੋਂ ਅਸੀਂ ਵੀ ਬੱਚੇ ਸੀ, ਜਦੋਂ ਅਸੀਂ ਵੀ ਸਕੂਲੇ ਪੜ੍ਹਦੇ ਸੀ, ਸਾਨੂੰ ਵੀ ਇਹੀ ਹੁੰਦਾ ਸੀ ਕਿ ਅੱਜ ਛੁੱਟੀ ਹੋਵੇ, ਕੱਲ੍ਹ ਨੂੰ ਛੁੱਟੀ ਹੋਵੇ, ਪਰੰਤੂ ਪੜ੍ਹੇ ਬਿਨਾਂ ਕੁਝ ਨਹੀਂ ਹੈਗਾ ਜੀ। ਜੇਕਰ ਆਪਾਂ ਪੜ੍ਹਾਂਗੇ ਨਹੀਂ ਤਾਂ ਕੁਝ ਨਹੀਂ ਮਿਲਦਾ। ਇਸ ਕਰਕੇ ਜ਼ਰੂਰ ਇਸ ਚੀਜ਼ ਦੇ ਉੱਤੇ ਚਲੋ ਬੱਚਿਆਂ ਦਾ ਆਪਣਾ ਮਨ ਹੁੰਦਾ, ਕਿਉਂਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਹਰ ਇੱਕ ਦੇ ਆਉਂਦਾ ਹੀ ਆਉਂਦਾ ਇਹ ਕਿ ਜਿਹੜੇ ਛੁੱਟੀਆਂ ਸਾਨੂੰ ਹੋਰ ਵਧਣ, ਪਰ ਠੰਡ ਵੀ ਆਪਣਾ ਰੰਗ ਹੈ ਜਿਹੜਾ ਉਹ ਲਗਾਤਾਰ ਦਿਖਾ ਰਹੀ ਹੈ ਤੇ ਮੀਂਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਚੌਵੀ, ਪੱਚੀ, ਛੱਬੀ ਤਰੀਕ ਦੇ ਵਿੱਚ ਵਿੱਚ ਜ਼ਿਆਦਾ ਮੀਂਹ ਦੇ ਚਾਂਸ ਨੇ, ਪਰੰਤੂ ਬੱਦਲਵਾਈ ਵਾਲਾ ਸਿਸਟਮ ਜਿਹੜਾ ਹਲਕੇ ਸਿਸਟਮ ਦਾ ਜਿਹੜਾ ਪ੍ਰਭਾਵ ਆ ਬੱਦਲਵਾਈ ਦਾ, ਉਹ ਆਪਾਂ ਨੂੰ ਵੀਹ ਤਰੀਕ ਤੋਂ ਦੇਖਣਾ ਸ਼ੁਰੂ ਹੋ ਜਾਊਗਾ ਜੀ। ਤੇ ਅਸੀਂ ਹੁਣ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਉੱਤੇ ਲੈ ਚੱਲਦੇ ਹਾਂ। ਤੁਸੀਂ ਬਣੇ ਰਹੋ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਬੱਚਿਆਂ ਤੱਕ ਜਾਣਕਾਰੀ ਹੈ ਜਿਹੜੀ ਸਕੂਲਾਂ ਦੇ ਛੁੱਟੀਆਂ ਬਾਰੇ ਉਹ ਵੀ ਪਹੁੰਚ ਜੇ, ਕਿਉਂਕਿ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਜਦੋਂ ਵੀ ਕੋਈ ਨਵੀਂ update ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਪੜ੍ਹਾਈ ਪੱਖੋਂ ਨਾ ਹੋਵੇ। ਤੇ ਹੁਣ ਤੁਹਾਨੂੰ ਧੁੰਦ ਦੀ ਤਸਵੀਰ ਵੀ ਦਿਖਾ ਦਿੰਦੇ ਹਾਂ ਕਿ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਉਹ ਆਉਣੀ ਸ਼ੁਰੂ ਹੋ ਗਈ ਹੈ ਜੀ। ਦੇਖ ਸਕਦੇ ਹੋ ਮਲੇਰਕੋਟਲਾ, ਲੁਧਿਆਣਾ, ਜਲੰਧਰ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ ਵੱਲ ਨੂੰ ਜਿਹੜੀ ਧੁੰਦ ਜਾਣੀ ਸ਼ੁਰੂ ਹੋ ਗਈ ਹੈ। ਦਿਨ ਵੇਲੇ ਵੀ ਧੁੰਦ ਦੇ ਪ੍ਰਭਾਵ ਕਾਫੀ ਖੇਤਰਾਂ ਦੇ ਵਿੱਚ ਰਿਹਾ, ਸਿਰਫ ਇੱਕ ਦੋ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਜਿਹੜੀ ਧੁੱਪ ਦਿਖਾਈ ਦਿੱਤੀ ਹੈ, ਅਦਰਵਾਇਜ਼ ਕਾਫੀ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਉਹ ਮੱਧਮ ਦੇਖਣ ਨੂੰ ਮਿਲੀ ਹੈ ਤੇ ਜ਼ਿਆਦਾਤਰ ਧੁੰਦ ਦਾ ਵੀ ਮਾਹੌਲ ਜਿਹੜਾ ਬਣਿਆ ਰਿਹਾ, ਚਾਹੇ ਉਹ ਹਲਕੀ ਹਲਕੇ ਰੂਪ ਦੇ ਵਿੱਚ ਧੁੰਦ ਜਿਹੜੀ ਬਣੀ ਰਹੀ ਹੈ।
ਠੀਕ ਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਧੁੰਦ ਜਾਰੀ ਰਹੂਗੀ, ਕੋਰਾ ਵੀ ਜਾਰੀ ਰਹੂਗਾ। ਕਿਤੇ ਕੋਰਾ ਪਊਗਾ, ਚਾਹੇ ਉਹ ਰਾਜਸਥਾਨ ਆ, ਚਾਹੇ ਹਰਿਆਣਾ, ਚਾਹੇ ਦਿੱਲੀ ਆ, ਯੂਪੀ, ਐਮਪੀ ਹੈ, ਕੋਰਾ ਵੀ ਕੁਝ ਖੇਤਰਾਂ ਦੇ ਵਿੱਚ ਜਾਰੀ ਰਹੂਗਾ। ਧੁੰਦ ਵੀ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਜਾਰੀ ਰਹੂਗੀ। ਜਿਵੇਂ ਕਿ ਅੱਜ ਰਾਤ ਨੂੰ ਵੀ ਧੁੰਦ ਕਾਫੀ ਖੇਤਰਾਂ ਦੇ ਵਿੱਚ ਆ ਚੁੱਕੀ ਹੈ, ਤਾਂ ਸਵੇਰ ਦੇ ਸਮੇਂ ਵੀ ਇਹ ਧੁੰਦ ਇਸੇ ਤਰ੍ਹਾਂ ਰਹੂਗੀ। ਧੁੱਪ ਆ ਜਿਹੜੀ ਉਹ ਦਿਨ ਦੇ ਸਮੇਂ ਹੋ ਸਕਦਾ ਦੁਪਹਿਰ ਦੇ ਸਮੇਂ ਤੱਕ ਨਿਕਲੇ। ਚਾਂਸ ਇਹ ਨੇ ਕਿ ਬਾਰਾਂ ਇੱਕ ਵਜੇ ਤੱਕ ਧੁੱਪ ਨਿਕਲੂਗੀ। ਕੁਝ ਖੇਤਰਾਂ ਦੇ ਵਿੱਚ ਦਸ ਗਿਆਰਾਂ ਵਜੇ ਦੇ ਕਰੀਬ ਜਿਹੜੀ ਹਲਕੀ ਧੁੱਪ ਆਪਾਂ ਨੂੰ ਹਲਕੀ ਹਲਕੀ ਸੂਰਜ ਆ ਜਿਹੜਾ ਉਹ ਦਿਖਾਈ ਦੇਣਾ ਸ਼ੁਰੂ ਹੋ ਜਾਂਦਾ ਜੀ। ਤੇ ਅਸੀਂ ਹੁਣ ਤੁਹਾਨੂੰ ਇਹ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਤਸਵੀਰ ਆ ਜਿਹੜੀ ਦਿਖਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦਿਨ ਦੇ ਮੌਸਮ ਦੀ ਤਸਵੀਰ ਦੇਖ ਰਹੇ ਹੋ। ਦਿਨ ਦੇ ਸਮੇਂ, ਇਹ ਰਾਤ ਦੇ ਸਮੇਂ ਦੀ ਆ। ਦਿਨ ਦੇ ਸਮੇਂ ਦੇਖੋ ਧੁੰਦਨੁਮਾ ਮਾਹੌਲ ਤੇ ਬੱਦਲਵਾਈ ਲੰਘਦੀ ਹੋਈ ਨਜ਼ਰ ਆਈ ਹੈ ਤੇ ਧੁੰਦ ਜਿਹੜੀ ਉਹ ਬਣੀ ਰਹੀ ਹੈ, ਤੇ ਰਾਤ ਨੂੰ ਵੀ ਜਿਹੜੀ ਧੁੰਦ ਆ ਉਹ ਬਣ ਚੁੱਕੀ ਬਣੀ ਹੋਈ ਹੈ। ਤੇ ਹਰਿਆਣੇ ਦੇ ਵਿੱਚ ਵੀ ਦੇਖ ਸਕਦੇ ਹੋ, ਤੇ ਉਸ ਤੋਂ ਬਾਅਦ ਰਾਜਸਥਾਨ ਦੇ ਵੀ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਹੈ ਜੀ, ਹਲਕੀ ਹਲਕੀ ਜਿਹੀ ਆ ਰਹੀ ਹੈ। ਇਸ ਤਰ੍ਹਾਂ ਦੇਖ ਸਕਦੇ ਹੋ ਧੁੰਦ ਤੇ ਬੱਦਲਵਾਈ ਬਣੀ ਹੋਈ ਹੈ। ਤੇ ਬਹੁਤ ਸਾਰੇ ਸੱਜਣ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਰਿਕੁਐਸਟ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਕਿ ਠੰਡ ਦਾ ਪ੍ਰਭਾਵ ਜਿਹੜਾ ਜਾਰੀ ਰਹੂਗਾ ਤੇ ਰਾਹੀਗੀਰ ਨੇ ਜਿਹੜੇ ਜਿਹੜੇ ਭਰਾ ਸਫ਼ਰ ਕਰ ਰਹੇ ਨੇ ਉਹ ਜ਼ਰੂਰ ਧਿਆਨ ਦਿਓ ਕਿ ਧੁੰਦ ਆ ਜਿਹੜੀ ਉਹ ਲਗਾਤਾਰ ਹਜੇ ਵੀਹ ਤਰੀਕ ਤੱਕ ਤਾਂ ਬਣੀ ਰਹਿਣ ਦੀ ਉਮੀਦ ਬਣੀ ਹੋਈ ਹੈ, ਕਿਉਂਕਿ ਵੀਹ ਤਰੀਕ ਤੱਕ ਬਦਲੀ ਸਿਸਟਮ ਹੈ ਜਿਹੜਾ ਉਹ ਕੋਈ ਸਟਰੋਂਗ ਨਹੀਂ ਹੈਗਾ। ਸਿਰਫ ਆਹ ਇੱਕ ਹਲਕਾ ਜਿਹਾ ਸਿਸਟਮ ਹੈ ਜਿਹੜਾ ਬਦਲੀ ਸਿਸਟਮ ਉਹ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲ ਰਿਹਾ ਅਠਾਰਾਂ ਤਰੀਕ ਦੇ ਨੇੜੇ ਤੇੜੇ। ਅਸੀਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਉੱਤੇ, ਜਿਹੜੇ ਦੇ ਵਿੱਚ ਆਪਾਂ ਨੂੰ ਪਰਸੈਂਟੇਜ ਪਤਾ ਲੱਗੂਗੀ ਕਿ ਕਿੰਨੇ ਕੁ ਪਰਸੈਂਟ ਚਾਂਸ ਨੇ ਮੀਂਹ ਦੇ। ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਆਈਡੀ ਉਹ ਦਿਖਾਵਾਂਗੇ, ਤੇ ਤੁਸੀਂ ਬਣੇ ਰਹੋ ਜੀ। ਜਿੰਨੇ ਵੀ ਸੱਜਣ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਨਵੇਂ ਜੁੜੇ ਨੇ, ਪੁਰਾਣੇ ਜੁੜੇ ਨੇ, ਸਾਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੀ, ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਆਪਾਂ ਤਾਪਮਾਨ ਦੀ ਗੱਲ ਕਰੀਏ ਦਿਨ ਦੇ ਦੀ, ਤਾਂ ਗਿਆਰਾਂ ਡਿਗਰੀ ਜਿਹੜਾ ਤਾਪਮਾਨ ਸੀ ਪਟਿਆਲੇ ਦਾ ਸੀ ਤੇ ਨਾਲ ਲੱਗਦੇ ਖੇਤਰਾਂ ਦਾ ਸੀ। ਤੇ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਆਮ ਤੌਰ ਤੇ ਪੰਜ ਛੇ ਡਿਗਰੀ ਸੌਰੀ ਅੱਠ ਨੌ ਡਿਗਰੀ ਤੋਂ ਲੈ ਕੇ ਗਿਆਰਾਂ ਬਾਰਾਂ ਡਿਗਰੀ ਤੋਂ ਥੱਲੇ ਥੱਲੇ ਹੀ ਰਹੇ ਨੇ। ਇਸ ਤਰ੍ਹਾਂ ਬਣਿਆ ਰਿਹਾ ਤਾਪਮਾਨ ਅੱਜ ਦਾ। ਰਾਤ ਲੰਘੀ ਰਾਤ ਦਾ ਤਾਪਮਾਨ ਸੀ ਜਿਹੜਾ ਉਹ ਜ਼ੀਰੋ ਡਿਗਰੀ ਤੋਂ ਲੈ ਕੇ ਜਿਹੜਾ ਤਾਪਮਾਨ ਸੀ ਉਹ ਆਪਾਂ ਕਹਿ ਸਕਦੇ ਹਾਂ ਦੋ ਤਿੰਨ ਚਾਰ ਡਿਗਰੀ ਤੱਕ ਪਹੁੰਚਿਆ ਜੀ। ਇਸ ਕਰਕੇ ਠੰਡ ਜਿਹੜੀ ਆਪਣਾ ਪੂਰੇ ਜ਼ੋਰ ਦੇ ਉੱਤੇ ਆ, ਜੋਬਨ ਦੇ ਉੱਤੇ ਹੈ, ਤੇ ਚੌਵੀ ਤੋਂ ਅਠਤਾਲੀ ਘੰਟੇ ਜਿਹੜੀ ਠੰਡ ਹੋਰ ਜਿਹੜੀ ਬਣੀ ਰਹਿਣ ਦੀ ਉਮੀਦ ਸਾਨੂੰ ਜਾਪ ਰਹੀ ਹੈ ਜੀ। ਇਸ ਸਮੇਂ ਤੁਸੀਂ ਧੁੰਦ ਦੀ ਚਾਦਰ ਦੇਖ ਸਕਦੇ ਹੋ ਬਣ ਚੁੱਕੀ ਹੈ। ਟੂ ਨਾਈਟ ਦਾ ਜਿਹੜਾ ਮੌਸਮ ਆ ਤੁਸੀਂ ਦੇਖ ਸਕਦੇ ਹੋ ਮੀਂਹ ਤੋਂ ਪੱਖ ਤੋਂ ਖੁਸ਼ਕ ਤੇ ਸਾਫ਼ ਹੈ। ਸਕੂਲਾਂ ਦੇ ਬਾਰੇ ਛੁੱਟੀਆਂ ਦੇ ਬਾਰੇ ਜਿਹੜੀ update ਆ ਜੀ ਉਹ ਇਹੀ ਹੈ ਕਿ ਕੱਲ੍ਹ ਤੋਂ ਸਕੂਲ ਖੁੱਲਣਗੇ, ਬੱਚੇ ਆਪਣਾ ਆਪਣਾ ਬੈਗ ਆ ਜਿਹੜਾ ਉਹ ਤਿਆਰ ਕਰਕੇ ਰੱਖਣ, ਕਿਉਂਕਿ ਕਾਫੀ ਬੱਚਿਆਂ ਨੂੰ ਆਸਾਂ ਸੀ ਕਿ ਦੁਬਾਰਾ ਛੁੱਟੀਆਂ ਵਧਣਗੀਆਂ, ਠੰਡ ਹੋਊਗੀ, ਪਰੰਤੂ ਬੱਚਿਓ ਬੱਚਿਆਂ ਦੇ ਲਈ ਇਹ ਇੱਕ ਚਲੋ ਆਪਣੀ ਸੋਚ ਹੁੰਦੀ ਹੈ, ਚਾਹੇ ਅਸੀਂ ਵੀ ਜਦੋਂ ਬੱਚੇ ਸੀ ਜਾਂ ਕੋਈ ਵੀ ਵੀਰ ਬੱਚਾ ਸੀ ਜਦੋਂ ਸਕੂਲ ਪੜ੍ਹਦਾ ਹੁੰਦਾ ਸੀ, ਤਾਂ ਆਪਾਂ ਨੂੰ ਇਹ ਆਸ ਹੁੰਦੀ ਸੀ ਕਿ ਆਪਾਂ ਨੂੰ ਵੀ ਛੁੱਟੀਆਂ ਹੋਣ, ਵਧਣ ਛੁੱਟੀਆਂ, ਪਰੰਤੂ ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ। ਇਸ ਕਰਕੇ ਕੱਲ੍ਹ ਤੋਂ ਸਕੂਲ ਨੇ ਜਿਹੜੇ ਦੁਬਾਰਾ ਖੁੱਲ੍ਹਣਗੇ ਤੇ ਪੜ੍ਹਾਈ ਹੈ ਜਿਹੜੀ ਉਹ ਦੁਬਾਰਾ ਬੱਚਿਆਂ ਦੀ ਉਸੇ ਤਰ੍ਹਾਂ ਰੂਟੀਨ ਦੇ ਵਿੱਚ ਸ਼ੁਰੂ ਹੋਊਗੀ। ਤੇ ਦੇਖ ਸਕਦੇ ਹੋ ਚੌਦਾਂ ਤਰੀਕ ਨੂੰ ਧੁੰਦ ਜ਼ਰੂਰ ਬਣੀ ਹੋਈ ਹੈ ਜੀ, ਸੰਘਣੀ ਧੁੰਦ ਹੈ, ਬੱਦਲਵਾਈ ਵੀ ਵਿੱਚ ਹਲਕੀ ਬਣੂਗੀ ਤੇ ਮੌਸਮ ਮੀਂਹ ਪੱਖੋਂ ਸਾਫ਼ ਹੈ। ਉਸ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਵੀ ਜਿਹੜਾ ਬੱਦਲਵਾਈ ਵਾਲਾ ਮੌਸਮ ਬਣਿਆ ਹੋਇਆ ਜੀ, ਦੇਖ ਸਕਦੇ ਹੋ ਬੱਦਲਵਾਈ ਕਾਫੀ ਖੇਤਰਾਂ ਦੇ ਵਿੱਚ ਹੋਈ ਆ ਤੇ ਧੁੰਦ ਵੀ ਕਾਫੀ ਖੇਤਰਾਂ ਵਿੱਚ ਬਣੀ ਹੋਈ ਹੈ, ਮੀਂਹ ਪੱਖੋਂ ਮੌਸਮ ਸਾਫ਼ ਹੈ। ਸੋਲਾਂ ਤਰੀਕ ਨੂੰ ਧੁੰਦ ਥੋੜ੍ਹੀ ਜਿਹੀ ਘੱਟ ਹੈ ਜੀ, ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਤੇ ਉਸ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਤਾਰਾਂ ਤਰੀਕ ਨੂੰ ਥੋੜ੍ਹੀ ਜਿਹੀ ਬੱਦਲਵਾਈ ਜ਼ਿਆਦਾ ਹੈ, ਧੁੰਦ ਵੀ ਥੋੜ੍ਹੀ ਜਿਹੀ ਚਾਦਰ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਬੱਦਲਵਾਈ ਬਣ ਚੁੱਕੀ ਹੈ, ਜਿਹੜੇ ਕਿ ਰਾਤ ਗਿਆਰਾਂ ਪਰਸੈਂਟ ਦਿਖਾ ਰਿਹਾ ਸੀ, ਉਹ ਸਿਸਟਮ ਹਜੇ ਟਲ ਗਿਆ, ਉਹ ਸਿਸਟਮ ਘਟ ਗਿਆ ਤੇ ਛੇ ਪਰਸੈਂਟ ਰਹਿ ਗਿਆ ਤੇ ਬੱਦਲਵਾਈ ਦੇ ਨਾਲ ਧੁੱਪ ਜ਼ਰੂਰ ਨਿਕਲੂਗੀ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਵੀ ਬੱਦਲਵਾਈ ਦੇ ਨਾਲ ਧੁੱਪ ਜ਼ਰੂਰ ਨਿਕਲੂਗੀ ਜੀ। ਤੇ ਧੁੰਦ ਦੇ ਬਾਰੇ ਜਿਹੜੀ update ਆਊਗੀ ਉਹ ਆਪਾਂ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਫਿਲਹਾਲ ਵੀਹ ਤਰੀਕ ਨੂੰ ਜਿਹੜਾ ਬਦਲੀ ਸਿਸਟਮ ਆ ਹਲਕਾ ਫੁਲਕਾ ਪੰਜਾਬ ਦੇ ਕਈ ਖੇਤਰਾਂ ਦੇ ਨੇੜੇ ਤੇੜੇ ਪਹੁੰਚੂਗਾ, ਜਿਹਦੇ ਨਾਲ ਮੀਂਹ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਠੀਕ ਆ ਜੀ। ਇੱਕੀ ਤਰੀਕ ਨੂੰ ਵੀ ਬੱਦਲਵਾਈ ਤੇ ਧੁੱਪ ਵਾਲਾ ਸਿਸਟਮ ਬਣਿਆ, ਜਿਹੜਾ ਕਿ ਇੱਥੇ ਰਾਤ ਚੌਵੀ ਪੱਚੀ ਪਰਸੈਂਟ ਚਾਂਸ ਸੀ, ਉਹ ਘੱਟ ਕੇ ਅੱਠ ਪਰਸੈਂਟ ਰਹਿ ਗਏ ਨੇ। ਬਾਈ ਤਰੀਕ ਨੂੰ ਵੀ ਦਸ ਕੁ ਪਰਸੈਂਟ ਚਾਂਸ ਨੇ, ਹਲਕੇ ਫੁਲਕੀ ਬੱਦਲਵਾਈ ਤੇ ਮੀਂਹ ਵਾਲੇ ਚਾਂਸ ਥੋੜ੍ਹੇ ਬਹੁਤ ਬਣਨਗੇ। ਤੇ ਉਸ ਤੋਂ ਬਾਅਦ ਤੇਈ ਤਰੀਕ ਨੂੰ ਸੈਂਤੀ ਅਠੱਤੀ ਪਰਸੈਂਟ ਰਹਿ ਗਏ ਨੇ ਜੀ, ਜਿਹੜੇ ਰਾਤ ਪੈਂਤੀ ਤੋਂ ਪਲੱਸ ਜਾਂ ਅਠੱਤੀ ਤੋਂ ਪਲੱਸ ਸੀ। ਠੀਕ ਆ ਜੀ, ਸੈਂਤੀ ਰਹਿ ਗਏ, ਪਰੰਤੂ ਮੀਂਹ ਦੇ ਚਾਂਸ ਬਣਨਗੇ। ਤੇਈ ਤੋਂ ਲੈ ਕੇ ਪੱਚੀ ਛੱਬੀ ਤਰੀਕ ਦੇ ਵਿੱਚ ਵਿੱਚ ਮੀਂਹ ਦੇ ਚਾਂਸ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਚੌਵੀ ਤਰੀਕ ਨੂੰ ਛਿਆਲੀ ਪਰਸੈਂਟ ਤੇ ਪੱਚੀ ਤਰੀਕ ਨੂੰ ਬਵੰਜਾ ਪਰਸੈਂਟ ਤੇ ਛੱਬੀ ਤਰੀਕ ਨੂੰ ਚੌਵੀ ਜਿਹੜੇ ਚੌਵੀ ਪਰਸੈਂਟ ਚਾਂਸ ਦਿਖਾਈ ਦੇ ਰਹੇ ਨੇ। ਜਿਵੇਂ ਕਿ ਆਪਾਂ ਪਿਛਲੀ ਲੰਘੀ ਰਾਤ ਵੀ ਇਹ ਜਾਣਕਾਰੀ ਦਿਖਾਈ ਸੀ ਕਿ ਕਦੇ ਇਸ ਦੇ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਆਉਣਗੇ। ਸਤਾਈ ਤਰੀਕ ਨੂੰ ਵੀ ਬਾਰਾਂ ਪਰਸੈਂਟ ਚਾਂਸ ਨੇ। ਇਸ ਜੋ ਜਾਣਕਾਰੀ ਹੈ ਇਹਦੇ ਵਿੱਚ ਉਤਰਾਅ ਚੜ੍ਹਾਅ ਜ਼ਰੂਰ ਆਉਣਗੇ ਜੀ। ਕਦੇ ਮੌਸਮ ਮੀਂਹ ਘੱਟ ਜਾ ਕਰੂ, ਕਦੇ ਵੱਧ ਜਾ ਕਰੂ, ਕਿਉਂਕਿ ਜਿਉਂ-ਜਿਉਂ ਸਿਸਟਮ ਨੇੜੇ ਲੱਗੂਗਾ ਤਿਉਂ-ਤਿਉਂ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਲਾਈਵ ਸੈਟਲਾਈਟਾਂ ਦੇ ਮੁਤਾਬਕ ਦਿਖਾਉਂਦੇ ਰਹਾਂਗੇ। ਜਿਵੇਂ ਵੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟਾਂ ਤੋਂ ਪ੍ਰਾਪਤ ਹੁੰਦੀ ਹੈ ਜਾਣਕਾਰੀ, ਉਸ ਤਰ੍ਹਾਂ ਆਉਣ ਵਾਲੇ ਜਿਹੜੇ ਚੌਵੀ ਤੋਂ ਅੜਤਾਲੀ ਘੰਟੇ ਨੇ ਤਾਂ ਇਹਨਾਂ ਦੇ ਵਿੱਚ ਠੰਡ ਜਿਹੜੀ ਇਸੇ ਤਰ੍ਹਾਂ ਬਰਕਰਾਰ ਰਹੂਗੀ, ਜਿਹੜੇ ਤਾਪਮਾਨ ਨੇ ਉਹ ਇਸੇ ਤਰ੍ਹਾਂ ਬਰਕਰਾਰ ਰਹਿਣਗੇ। ਤਾਪਮਾਨ ਨੇ ਜਿਹੜੇ ਉਹ ਇਸੇ ਤਰ੍ਹਾਂ ਘੱਟ ਜ਼ੀਰੋ ਡਿਗਰੀ ਤੇ ਰਾਤ ਦੇ ਜਿਹੜੇ ਤਾਪਮਾਨ ਹੋਣਗੇ ਉਹ ਜ਼ੀਰੋ ਡਿਗਰੀ ਦੇ ਕਰੀਬ ਤੇ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਸੱਤ ਅੱਠ ਡਿਗਰੀ ਤੋਂ ਲੈ ਕੇ ਦਸ ਬਾਰਾਂ ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਜਾਣਗੇ। ਬਾਕੀ ਅਸੀਂ ਤੁਹਾਨੂੰ ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਾ ਸੈਟਲਾਈਟ ਵੀ ਦਿਖਾ ਦਿੰਦੇ ਹਾਂ, ਜਿੱਥੇ ਇੱਕ ਸਿਸਟਮ ਜਿਹੜਾ ਆ ਰਿਹਾ ਹੈ ਉਹ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਉਹ ਕਿੱਥੇ ਕੁ ਆ ਰਿਹਾ ਉਹ ਜ਼ਰੂਰ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਦੀ ਤਸਵੀਰਾਂ ਦੇਖ ਸਕਦੇ ਹੋ, ਲਹਿੰਦੇ ਵਾਲੀ ਸਾਈਡ ਤੋਂ ਇਹ ਸਿਸਟਮ ਬਣ ਰਿਹਾ ਹੈ,
ਜਿਹਦੇ ਨਾਲ ਬੱਦਲਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਉੱਤੋਂ ਦੀ ਗੁਜ਼ਰੂਗੀ ਜੀ। ਇਸ ਸਿਸਟਮ ਦੇ ਪ੍ਰਭਾਵ ਦੇ ਥਰੂ ਜਿਹੜੀ ਬੱਦਲਵਾਈ ਆ ਉਹ ਲੰਘਦੀ ਹੋਈ ਨਜ਼ਰ ਆਊਗੀ। ਪਰ ਮੀਂਹ ਵਾਲੇ ਪੱਖ ਤੋਂ ਇਹ ਸਿਸਟਮ ਹਜੇ ਹਲਕਾ ਲੱਗ ਰਿਹਾ ਜੀ, ਦਰਮਿਆਨੇ ਪੱਧਰ ਦਾ ਲੱਗ ਰਿਹਾ। ਜਿਉਂ ਹੀ ਇਹ ਨੇੜੇ ਲੱਗੂਗਾ ਤਾਂ ਜ਼ਰੂਰ ਤੁਹਾਨੂੰ ਇਸ ਦੀ ਜਾਣਕਾਰੀ ਆਪਾਂ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਅੱਜ ਰਾਤ ਨੂੰ ਆ ਇਹਨਾਂ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਆ ਚੁੱਕੀ ਹੈ, ਦੱਖਣੀ ਖੇਤਰਾਂ ਦੇ ਵਿੱਚ ਧੁੰਦ ਆ ਚੁੱਕੀ ਹੈ, ਬੱਦਲਵਾਈ ਵੀ ਇਹਦੇ ਵਿੱਚ ਥੋੜ੍ਹੀ ਬਹੁਤ ਜ਼ਰੂਰ ਬਣੀ ਹੋਈ ਹੈ। ਠੀਕ ਆ ਜੀ, ਦੇਖ
ਸਕਦੇ ਹੋ ਤੁਸੀਂ ਤਸਵੀਰ ਦੇ ਵਿੱਚ ਧੁੰਦ ਦੀ ਚਾਦਰ ਬਣ ਚੁੱਕੀ ਹੈ, ਇੱਥੇ ਬੱਦਲਵਾਈ ਆ ਚੁੱਕੀ ਹੈ ਜੀ ਜੰਮੂ ਐਂਡ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ ਵੀ ਤੇ ਜਿਹੜੇ ਉੱਤਰਾਖੰਡ ਦੇ ਵਿੱਚ ਵੀ ਥੋੜ੍ਹੀ ਬਹੁਤ ਬੱਦਲਵਾਈ ਬਣੀ ਹੋਈ ਹੈ। ਰਾਜਸਥਾਨ ਦੇ ਵਿੱਚ ਵੀ ਹਲਕੀ ਫੁਲਕੀ ਜਿਹੜੀ ਬੱਦਲਵਾਈ ਬਣੀ ਹੋਈ ਹੈ ਜੀ, ਹਰਿਆਣੇ ਦੇ ਵਿੱਚ ਵੀ ਥੋੜ੍ਹੀ ਬਹੁਤ ਬੱਦਲਵਾਈ ਬਣੀ ਹੋਈ ਹੈ। ਇਸੇ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਧੁੰਦ ਦੀ ਬੱਦਲਵਾਈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਮੌਸਮ ਮੀਂਹ ਪੱਖੋਂ ਹਜੇ ਤੱਕ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ। ਸਿਰਫ ਪਹਾੜੀ ਖੇਤਰਾਂ ਦੇ ਵਿੱਚ ਸਿਰਫ ਥੋੜ੍ਹੀ ਜਿਹੀ ਬੱਦਲਵਾਈ ਹੈ ਜਿਹੜੀ ਵੀਹ ਪੱਚੀ ਪਰਸੈਂਟ ਚਾਂਸ ਵਾਲੀ ਮੀਂਹ ਦੇ ਚਾਂਸ ਦੇ ਸਕਦੀ ਹੈ, ਅਦਰਵਾਇਜ਼ ਮੀਂਹ ਦੇ ਚਾਂਸ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੇ ਜੀ। ਤੇ ਕੋਰਾ ਇਸੇ ਤਰ੍ਹਾਂ ਪੈਂਦਾ ਰਹੂਗਾ ਜੀ। ਕਈ ਖੇਤਰਾਂ ਦੇ ਵਿੱਚ ਤਾਪਮਾਨ ਜਿਹੜਾ ਜ਼ੀਰੋ ਡਿਗਰੀ ਦੇ ਕਰੀਬ ਪਹੁੰਚਿਆ, ਉਹਦੇ ਕਾਰਨ ਕੋਰਾ ਜਿਹੜਾ ਬਣੂਗਾ। ਜਦੋਂ ਚਾਰ ਡਿਗਰੀ ਤੋਂ ਥੱਲੇ ਆ ਜਾਣ ਜੀ ਤਾਪਮਾਨ ਤਾਂ ਸਮਝੋ ਕੋਰਾ ਜਿਹੜਾ ਉਹ ਸੰਭਾਵਿਕ ਹੁੰਦਾ, ਸੰਭਵ ਹੁੰਦਾ। ਤੇ ਜੇਕਰ ਤਾਪਮਾਨ ਜਿਹੜੇ ਸੱਤ ਅੱਠ ਡਿਗਰੀ ਦੇ ਕਰੀਬ ਪਹੁੰਚਣ ਤਾਂ ਤਾਪਮਾਨ ਜਿਹੜਾ ਕੋਰੇ ਦੀ ਸੰਭਾਵਨਾ ਥੋੜ੍ਹੀ ਜਿਹੀ ਘੱਟ ਰਹਿ ਜਾਂਦੀ ਹੈ ਤੇ ਜ਼ਿਆਦਾਤਰ ਕੋਰਾ ਜਿਹੜਾ ਉਹ ਪੈਂਦਾ ਹੀ ਪੈਂਦਾ ਇਹਨਾਂ ਦਿਨਾਂ ਦੇ ਵਿੱਚ ਆ ਕੇ, ਤੇ ਧੁੰਦ ਦੀ ਜਿਹੜੀ ਆਪਾਂ ਨੂੰ ਰਾਹਤ ਥੋੜ੍ਹੀ ਜਿਹੀ ਮਿਲ ਜਾਂਦੀ ਹੈ, ਪਰ ਹਜੇ ਤੱਕ ਵੀਹ ਤਰੀਕ ਤੱਕ ਧੁੰਦ ਤੋਂ ਵੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਕੋਈ ਨਵੀਂ ਅਪਡੇਟ ਆਊਗੀ ਸਵੇਰ ਦੇ ਸਮੇਂ ਸਾਂਝੀ ਕਰਾਂਗੇ ਜੀ। ਕੋਈ ਹੋਰ ਨਵੀਂ ਅਪਡੇਟ ਮੌਸਮ ਦੇ ਨਾਲ ਜੁੜੀ ਆਊਗੀ ਤਾਂ ਜ਼ਰੂਰ ਤੁਹਾਡੇ ਤੱਕ ਸਾਂਝੀ ਕਰਾਂਗੇ। ਲਗਾਤਾਰ ਹਰ ਇੱਕ ਅਪਡੇਟ ਦੇਣ ਦੇ ਲਈ ਤੁਹਾਡੇ ਨਾਲ ਜੁੜੇ ਰਹਿਣੇ ਆ ਜੀ। ਤੁਸੀਂ ਪਿਆਰ ਦੇ ਰਹੇ ਹੋ, ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਇਸ ਚੀਜ਼ ਦੇ ਉੱਤੇ ਕੰਮ ਕਰਨ ਦਾ ਜਿਹੜਾ ਮਨ ਬਣਦਾ ਹੈ। ਦੋਸਤੋ, ਅਸੀਂ ਇੱਕ ਨਵੀਂ ਜਾਣਕਾਰੀ ਜਿਹੜੀ ਤੁਹਾਡੇ ਤੱਕ ਹੋਰ ਸਾਂਝੀ ਕਰਾਂਗੇ, ਜੋ ਜ਼ਿਆਦਾ ਸਵੇਰ ਦੇ ਸਮੇਂ ਵੀਡੀਓ ਪਾ ਦਾਂਗੇ ਜੀ ਉਹ, ਜਾਂ ਆਪਾਂ ਕੱਲ੍ਹ ਨੂੰ ਦਿਨ ਵੇਲੇ ਵੀਡੀਓ ਪਾਵਾਂਗੇ ਕਿ ਤੁਸੀਂ ਫ੍ਰੀ ਦੇ ਵਿੱਚ ਜਿਹੜੇ ਟੀਵੀ ਚੈਨਲ ਨੇ ਡਿਸ਼ ਵਾਲੇ ਉਹ ਮੋਬਾਈਲ ਦੇ ਉੱਪਰ ਦੇਖ ਸਕਦੇ ਹੋ। ਉਹ ਇੱਕ ਐਪ ਹੈ, ਉਹ ਐਪ ਜਾਂ ਤਾਂ ਜੀਓ ਮੋਬਾਈਲ ਦੀ ਹੁੰਦੀ ਹੈ ਜਾਂ ਏਅਰਟੈਲ ਐਪ ਹੁੰਦੀ ਹੈ, ਪਰੰਤੂ ਉਹ ਕਿਸੇ ਗੂਗਲ ਦੇ ਉੱਤੋਂ ਸਰਚ ਕਰੋਗੇ, ਜਦੋਂ ਉਹਦੇ ਉੱਤੇ ਕਲਿੱਕ ਕਰੋਗੇ ਤਾਂ ਉਹ ਐਪ ਦੇ ਉੱਤੇ ਜਿਹੜੇ ਤੁਹਾਨੂੰ ਟੀਵੀ ਚੈਨਲ ਜਿਹੜੇ ਦਿਖਾਈ ਦੇਣਗੇ। ਉਹ ਆਪਾਂ ਸਾਰੇ ਤੁਹਾਡੇ ਨਾਲ ਜਿਹੜੇ ਸਾਂਝੀ ਕਰਾਂਗੇ ਐਪ ਦੇ ਜ਼ਰੀਏ। ਤੁਸੀਂ ਸਾਡੀ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ YouTube channel Mosam Punjab T V ਨੂੰ ਸਬਸਕ੍ਰਾਈਬ ਕਰਕੇ ਰੱਖੋ। ਤੁਹਾਡੇ ਤੱਕ ਹਰ ਸਮੇਂ ਹਰ ਵਕਤ ਜਿਹੜੀ ਵੀ ਨਵੀਂ ਅਪਡੇਟ ਸਕੂਲਾਂ ਦੇ ਬਾਰੇ ਜਾਂ ਕਿਸੇ ਦੇ ਭਲੇ ਬਾਰੇ update ਆਉਂਦੀ ਹੈ ਤਾਂ ਜ਼ਰੂਰ ਸਾਂਝੀ ਕਰਦੇ ਹਾਂ ਜੀ। ਤੇ ਕੋਈ ਤੁਸੀਂ ਤਸਵੀਰ ਭੇਜਣੀ ਚਾਹੁੰਦੇ ਹੋ, ਜਿਵੇਂ ਕਿ ਸਾਡੇ ਅੱਜ ਬਾਈ ਮਨਵੀਰ ਸਿੰਘ ਜੀ ਵੱਲੋਂ ਸਾਨੂੰ YouTube ਦੇ ਲਈ ਤੇ Facebook I D ਦੇ ਲਈ ਧੁੰਦ ਦੀ ਤਸਵੀਰ ਬਣਾ ਕੇ ਭੇਜੀ ਸੀ ਪਟਿਆਲਾ ਖੇਤਰ ਦੇ ਵਿੱਚੋਂ, ਤਾਂ ਉਸੇ ਤਰ੍ਹਾਂ ਤੁਸੀਂ ਵੀ ਜੇਕਰ ਸਾਨੂੰ ਤਸਵੀਰਾਂ, ਫੋਟੋ, ਵੀਡੀਓ ਭੇਜਣੀ ਚਾਹੁੰਦੇ ਹੋ ਕਿ ਜਿਹਦੇ ਨਾਲ ਚਾਹੇ ਤਾਂ ਉਹ ਮੌਸਮ ਦੇ ਨਾਲ ਜੁੜੀ ਹੋਵੇ ਜਾਂ ਕਿਸੇ ਦੇ ਭਲੇ ਦੇ ਲਈ ਹੋਵੇ, ਜੇਕਰ ਉਹ ਪਬਲਿਕ ਦੇ ਲਈ ਲਾਇਕ ਹੋਈ ਤਾਂ ਅਸੀਂ ਉਸ ਵੀਡੀਓ ਨੂੰ ਆਪਣੇ YouTube channel Mosam Punjab T V ਅਤੇ Facebook I D ਸਤਿਗੁਰ ਭੰਗੂ ਦੇ ਉੱਤੇ ਪਾਵਾਂਗੇ ਜੀ। ਤੇ ਆਪਣੀ Facebook I D ਹੈ ਜਿਹੜੀ ਤੁਹਾਡੀਆਂ ਦੁਆਵਾਂ ਦੇ ਸਦਕਾ ਪਿਛਲੇ ਦਿਨਾਂ ਦੇ ਵਿੱਚ ਮੋਨੀਟਾਈਜ਼ ਹੋ ਗਈ ਸੀ, ਪਰੰਤੂ ਅਰਨਿੰਗ ਹਜੇ ਤਾਂ ਨਹੀਂ ਹੋ ਰਹੀ ਕਿਉਂਕਿ ਵੀਡੀਓ ਕੋਈ ਵਾਇਰਲ ਨਹੀਂ ਹੋ ਰਹੀ। ਤੇ ਤੁਸੀਂ ਵਾਇਰਲ ਕਰਨ ਵਾਲੇ ਹੋ, ਜਿੰਨੇ ਸੱਜਣ ਮਿੱਤਰ ਦੇਖਦੇ ਹੋ ਤੁਸੀਂ ਵਾਇਰਲ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ ਪੋਸਟਾਂ ਤੇ, ਫੋਟੋਆਂ ਤੇ, ਤਾਂ ਜਿਹੜੀ ਇਹ ਆਪਣੇ ਇਸ ਚੀਜ਼ਾਂ ਦੇ ਉੱਤੇ ਕੰਮ ਕਰਨ ਦਾ ਜਿਹੜਾ ਮਨ ਹੋਰ ਬਣ ਜਾਂਦਾ। ਤੇ ਬਹੁਤ ਸਾਰੇ ਸੱਜਣ ਮਿੱਤਰ ਸਾਡੇ ਨਾਲ ਜੁੜਦੇ ਨੇ, ਜੁੜੇ ਹੋਏ ਨੇ ਤੇ ਫੋਲੋ ਵੀ ਕਰਦੇ ਨੇ, ਤਾਂ ਹੋਰ ਵੀ ਜਿਹੜੇ ਸੱਜਣ ਮਿੱਤਰ ਨਵੇਂ ਜੁੜਦੇ ਨੇ ਜ਼ਰੂਰ ਫੋਲੋ ਕਰ ਲਿਆ ਕਰੋ ਜੀ। ਤੁਹਾਡੇ ਤੱਕ ਮੌਸਮ ਦੀ ਤਾਜ਼ਾ ਤਰੇੜ ਜਾਣਕਾਰੀ ਜਿਵੇਂ ਵੀ ਆਉਂਦੀ ਹੈ ਸਭ ਤੋਂ ਪਹਿਲਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਆਪਾਂ ਅੱਜ ਤੁਹਾਨੂੰ ਸਾਰਿਆਂ ਨੂੰ ਆਖਰ ਦੇ ਵਿੱਚ ਇੱਕ ਵਾਰੀ ਫੇਰ ਦੀਵਾਲੀ ਦੀਆਂ ਸੌਰੀ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਤੇ ਬਾਕੀ ਆਪਾਂ ਤੁਹਾਨੂੰ ਇੱਕ update ਦੇ ਦਈਏ ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਜੀ, ਮੀਂਹ ਪੈਣਾ ਜ਼ਰੂਰੀ ਹੈ, ਅਦਰਵਾਈਜ਼ ਜਿਹੜਾ ਸਾਹ ਲੈਣਾ ਉਹ ਬਹੁਤ ਔਖਾ ਹੋ ਜਾਊਗਾ, ਕਿਉਂਕਿ ਚਾਰ ਸੌ ਤੋਂ ਪਲੱਸ ਪੰਜਾਬ ਦਾ ਜਿਹੜਾ ਪ੍ਰਦੂਸ਼ਣ ਦੀ ਏਅਰ ਕੁਆਲਿਟੀ ਉਹ ਪਹੁੰਚ ਚੁੱਕੀ ਹੈ ਚਾਰ ਸੌ ਤੋਂ ਪਲੱਸ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇੱਕ ਅੰਦਾਜ਼ਾ ਲਾਓ ਕਿ ਇਹਨਾਂ ਦਿਨਾਂ ਦੇ ਵਿੱਚ ਨਾ ਤਾਂ ਕੋਈ ਪਰਾਲੀ ਫੂਕੀ ਜਾ ਰਹੀ ਆ, ਨਾ ਇਹਨਾਂ ਦਿਨਾਂ ਦੇ ਵਿੱਚ ਕੋਈ ਪਟਾਕਿਆਂ ਵਾਲਾ ਸਿਸਟਮ ਆ। ਇਹਨਾਂ ਦਿਨਾਂ ਦੇ ਵਿੱਚ ਆਵਾਜਾਈ ਹੈ ਜਿਹੜੀ ਉਹ ਵਧਣ ਦੇ ਕਾਰਨ ਜਿਹੜਾ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਪ੍ਰਦੂਸ਼ਣ ਆ ਜਿਹੜਾ ਹੋਇਆ ਪਿਆ ਜੀ। ਤੇ ਏਅਰ ਕੁਆਲਿਟੀ ਹੈ ਜਿਹੜੀ ਉਹ ਚਾਰ ਸੌ ਤੋਂ ਪਲੱਸ ਜਿਹੜੀ ਉਹਦੀ ਗੁਣਵੱਤਾ ਹੁੰਦੀ ਆ ਉਹ ਪਹੁੰਚੀ ਹੋਈ ਹੈ, ਜਿਹੜੀ ਕਿ ਸਿਹਤ ਦੇ ਲਈ ਇੱਕ ਆਪਾਂ ਕਹਿ ਸਕਦੇ ਹਾਂ ਹਾਨੀਕਾਰਕ ਹੁੰਦੀ ਹੈ। ਤੇ ਇਸ ਕਰਕੇ ਜੇਕਰ ਇਹ ਡੇਢ ਸੌ ਦੇ ਕਰੀਬ ਜਾਊਗੀ, ਮੀਂਹ ਪਊਗਾ ਤਾਂ ਇਹ ਸਾਫ਼ ਹੋਊਗਾ ਮੌਸਮ। ਤੇ ਦੂਜਾ ਸਾਡੇ ਨਾਲ ਕਈ ਨਵੇਂ ਸੱਜਣ ਮਿੱਤਰ ਜੁੜੇ ਨੇ, ਉਹਨਾਂ ਨੂੰ ਛੁੱਟੀਆਂ ਬਾਰੇ ਦੱਸ ਦਈਏ ਕਿ ਸਕੂਲਾਂ ਦੀਆਂ ਛੁੱਟੀਆਂ ਨੇ ਜੀ ਜਿਹੜੀਆਂ ਉਹ ਨਹੀਂ ਵਧੀਆਂ ਤੇ ਕੱਲ੍ਹ ਨੂੰ ਸਕੂਲ ਨੇ ਜਿਹੜੇ ਉਹ ਆਮ ਵਾਂਗ ਖੁੱਲਣਗੇ। ਅਸੀਂ ਹੁਣੇ ਜਿਹੜੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਸਾਹਿਬ ਨੇ ਉਹਨਾਂ ਦੀ I D ਦੇ ਉੱਤੇ ਹੁਣੇ ਚੈੱਕ ਕਰਕੇ, ਨਾਲ ਦੀ ਨਾਲ ਚੈੱਕ ਕਰਕੇ ਦੇ ਹਟੇ ਹਾਂ ਤੇ ਤੁਹਾਡੇ ਨਾਲ ਲਾਈਵ ਇਸੇ ਕਰਕੇ ਹੋਏ ਆ। ਨਾਲ ਮੌਸਮ ਦੀ ਜਾਣਕਾਰੀ ਤਾਂ ਆਪਾਂ ਦਿੰਦੇ ਹੀ ਦਿੰਦੇ ਹਾਂ, ਕਿਉਂਕਿ ਮੌਸਮ ਵਿਭਾਗ ਵੱਲੋਂ ਤਾਂ ਪਹਿਲਾਂ ਹੀ ਅਲਰਟ ਆਪਾਂ ਨੂੰ ਜਾਰੀ ਕੀਤੇ ਹੋਏ ਨੇ ਕਿ ਮੌਸਮ ਆ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਬਦਲੂਗਾ ਜੀ। ਪਰ ਆਪਾਂ ਤੁਹਾਨੂੰ ਜਿਹੜੀ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਨੇ ਸਾਡੇ, ਉਹਨਾਂ ਦੇ ਜਿਹੜੀ ਜੋ update ਹੈ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਉਹ ਵੀ ਹਰ ਵਾਰੀ ਦੱਸਦੇ ਆ ਕਿ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਕੀ update ਹੈ, ਕਿਉਂਕਿ ਵੈਸੇ ਉਹ ਆਨਲਾਈਨ ਬੈਠੇ ਨੇ, ਹੁਣੇ ਹੋ ਸਕਦਾ ਕੁਝ ਵੀ ਹੋ ਸਕਦਾ ਜੀ, ਕਿਉਂਕਿ ਵੈਸੇ ਤਾਂ ਸਕੂਲਾਂ ਬਾਰੇ update ਆ ਚੁੱਕੀ ਹੈ। ਜਿਹੜੀ ਸਕੂਲਾਂ ਦੀ ਜੋ ਸਲਾਈਡ ਹੁੰਦੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਸਲਾਈਡ ਭੇਜੀ ਜਾਂਦੀ ਹੈ, ਉਹ ਆ ਚੁੱਕੀ ਹੈ। ਤੇ ਫਿਲਹਾਲ ਕੋਈ ਵੀ update ਹਜੇ ਸਕੂਲਾਂ ਦੀ ਜਿਹੜੀ ਛੁੱਟੀਆਂ ਬਾਰੇ ਨਹੀਂ ਆਈ। ਜੇਕਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਡੀ ਫੇਸਬੁੱਕ ਆਈਡੀ ਦੇ ਉੱਤੇ ਸਤਿਗੁਰ ਭੰਗੂ ਦੇ ਉੱਤੇ ਤੇ ਇੰਸਟਾਗ੍ਰਾਮ ਦੇ ਉੱਤੇ ਨਾਲ ਦੀ ਨਾਲ ਤੇ YouTube channel Mosam Punjab T V ਦੇ ਉੱਤੇ ਮਿਲੂਗੀ ਜੀ, ਕਿਉਂਕਿ ਕਾਫੀ ਬੱਚਿਆਂ ਨੂੰ ਇਸ ਚੀਜ਼ ਦੇ ਉੱਤੇ ਆਸਾਂ ਨੇ ਕਿ ਸਾਨੂੰ ਠੰਡ ਦੀਆਂ ਛੁੱਟੀਆਂ ਹੋਰ ਵਧਣ, ਕਿਉਂਕਿ ਬੱਚਿਆਂ ਬੱਚਿਆਂ ਦੇ ਇਮਤਿਹਾਨ ਯਾਨੀ ਕਿ ਪੱਕੇ ਪੇਪਰ ਨੇ ਜਿਹੜੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਜਾ ਰਹੇ ਨੇ। ਫਰਵਰੀ ਮਾਰਚ ਦੇ ਵਿੱਚ ਪੱਕੇ ਪੇਪਰ ਸ਼ੁਰੂ ਹੋ ਜਾਂਦੇ ਨੇ, ਇਸ ਕਰਕੇ ਪੜ੍ਹਾਈ ਵੀ ਜ਼ਰੂਰੀ ਹੈ ਜੀ। ਪਰ ਠੰਡ ਨੇ ਵੀ ਜਿਹੜਾ ਇਸ ਲੱਕ ਤੋੜ ਤੋੜ ਰੱਖਿਆ, ਕਿਉਂਕਿ ਜ਼ੀਰੋ ਡਿਗਰੀ ਦੇ ਕਰੀਬ ਤਾਪਮਾਨ ਪੰਜਾਬ ਦੇ ਵਿੱਚ ਪਹੁੰਚੇ ਹੋਏ ਨੇ ਜਾਂ ਵੱਖ-ਵੱਖ ਖੇਤਰਾਂ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਕਰਕੇ ਥੋੜ੍ਹੀ ਜਿਹੀ ਬੱਚਿਆਂ ਨੂੰ ਦਿੱਕਤ ਜ਼ਰੂਰ ਆਉਂਦੀ ਹੈ ਜਾਂ ਸਟਾਫ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਜ਼ਰੂਰ ਆਉਂਦੀ ਸੀ, ਤੇ ਉਹਦੇ ਕਰਕੇ ਜਿਹੜਾ ਇਹ ਛੁੱਟੀਆਂ ਦੇ ਵਿੱਚ ਵਾਧੇ ਦੀ ਬੱਚਿਆਂ ਤੇ ਅਧਿਆਪਕਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ। ਪਰ ਆਪਾਂ ਇਹੀ ਕਹਾਂਗੇ ਕਿ ਚਲੋ ਥੋੜ੍ਹਾ ਜਿਹਾ ਠੰਡ ਦੇ ਵਿੱਚ ਜੇਕਰ ਕੱਟ ਵੀ ਲਵਾਂਗੇ ਤਾਂ ਕੋਈ ਗੱਲ ਨਹੀਂ, ਧੁੰਦ ਧੁੰਦ ਤੋਂ ਬਚਾਅ ਰਹੇ। ਧੁੰਦ ਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ ਜੀ। ਬੱਚਿਆਂ ਨੂੰ ਜਲਦੀ ਲੈ ਕੇ ਜਾਣਾ ਜਾਂ ਸਮੇਂ ਸਿਰ ਸਕੂਲ ਦੇ ਵਿੱਚ ਪਹੁੰਚਾਉਣਾ, ਇਹ ਥੋੜ੍ਹੀਆਂ ਜਿਹੀਆਂ ਦਿੱਕਤਾਂ ਆ ਜਾਂਦੀਆਂ ਨੇ। ਤੇ ਇਸ ਸਮੇਂ ਜਿਹੜੇ ਆਪਣੇ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਜੀ ਬੈਂਸ ਵੱਲੋਂ ਕੋਈ ਵੀ ਅਫੀਸ਼ੀਅਲ ਤੌਰ ਤੇ ਜਿਹੜੀ ਜਾਣਕਾਰੀ ਆ ਉਹ ਨਹੀਂ ਪਾਈ ਗਈ ਜੀ ਕਿ ਵੀ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ ਜਾਂ ਨਾ ਹੋਣਗੀਆਂ। ਉਹ ਹਜੇ ਜਦੋਂ ਵੀ update ਆਊਗੀ ਤੁਹਾਡੇ ਨਾਲ ਸਭ ਤੋਂ ਪਹਿਲਾਂ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel Mosam Punjab T V ਦੇ ਉੱਤੇ ਸ਼ੇਅਰ ਕਰੂੰਗਾ। ਫਿਲਹਾਲ ਮੈਂ ਉਹਨਾਂ ਦੀ ਆਈਡੀ ਦੇ ਉੱਤੇ ਹੀ ਬੈਠਾ, ਉਹਨਾਂ ਦੀ ਆਈਡੀ ਹੀ ਚੈੱਕ ਕਰ ਰਿਹਾ ਕਿ ਕਦੋਂ ਇਹ update ਆਉਂਦੀ ਹੈ, ਕਿ ਸਮੇਂ ਦੇ ਵਿੱਚ ਬਦਲਾਅ ਹੁੰਦਾ ਜਾਂ ਕੱਲ੍ਹ ਤੋਂ ਸਕੂਲ ਜਿਹੜੇ ਹਜੇ ਤੱਕ ਇਹੀ ਜੋ update ਆਈ ਹੋਈ ਹੈ ਜੀ ਕਿ ਕੱਲ੍ਹ ਨੂੰ ਸਕੂਲ ਨੇ ਜਿਹੜੇ ਉਹ ਆਮ ਵਾਂਗ ਖੁੱਲਣਗੇ ਤੇ ਬੱਚੇ ਖੁਸ਼ੀ-ਖੁਸ਼ੀ ਜਿਹੜਾ ਆਪਣਾ ਸਕੂਲ ਦੇ ਵਿੱਚ ਹਾਜ਼ਰੀ।